ਸਵਾਗਤ ਹੈ ਦੋਸਤੋ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਅਕਸਰ ਅਸੀਂ ਵੱਖ-ਵੱਖ ਸੋਸ਼ਲ ਮੀਡੀਆ ਦੇ ਚੈਨਲਸ ਤੇ ਆਪਾਂ ਆਏ ਦਿਨ ਆਪਾਂ ਕਹਿ ਸਕਦੇ ਕਿ ਆਪਾਂ ਵੀਡੀਓਜ਼ ਵੇਖਦੇ ਹਾਂ ਕਿ ਜਿਨ੍ਹਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਸਾਡੇ ਸ਼ੋਰੂਮ ਤੇ ਆਓ ਤੇ 50,000 ਦੇ ਵਿੱਚ ਜਿਹੜਾ ਸਾਰਾ ਦਾਜ ਦਾ ਸਮਾਨ ਹੈ, ਘਰ ਦਾ ਫਰਨੀਚਰ ਹੈ, ਉਹ ਲੈ ਜਾਓ। ਪਰੰਤੂ ਦਿਨ ਪ੍ਰਤੀ ਦਿਨ ਜਿੱਥੇ ਇਸ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਤਾਂ ਨਾਲ ਦੇ ਨਾਲ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ ਕਿ ਘੱਟ ਪੈਸਿਆਂ ਦੇ ਨਾਮ ਤੇ ਜਿਹੜਾ ਲੋਕਾਂ ਨੂੰ ਠੱਗਿਆ ਜਾ ਰਿਹਾ। ਸੋ ਅੱਜ HOSHIARPUR NEWS ਦੀ ਟੀਮ ਪਹੁੰਚੀ ਹੈ ਕਪੂਰ ਇੰਡਸਟਰੀ ਵਿਖੇ, ਜਿਨ੍ਹਾਂ ਦਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਬਹੁਤ ਵੱਡਾ ਫਰਨੀਚਰ ਦਾ ਸ਼ੋਰੂਮ ਹੈ, ਜਿਸ ਨੂੰ ਕਿ ਫਰਨੀਚਰ ਵਰਲਡ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸੋ ਇੱਥੇ ਗੱਲਬਾਤ ਵੀ ਕਰਾਂਗੇ। ਸੋ ਸ਼ੋਰੂਮ ਦੇ ਓਨਰ ਕਰਨ ਕਪੂਰ ਵੀ ਇੱਥੇ ਮੌਜੂਦ ਨੇ। ਇਹਨਾਂ ਵੱਲੋਂ ਅੱਜ ਸਾਨੂੰ ਵਿਸ਼ੇਸ਼ ਤੌਰ ਤੇ ਜਿਹੜਾ ਉਹ ਸੱਦਿਆ ਗਿਆ ਕਿ ਭਾਈ ਸਾਹਿਬ, ਮੈਂ ਖੁਲਾਸੇ ਕਰਨੇ ਆ ਕਿਸ ਤਰ੍ਹਾਂ ਸਾਡੀ ਮਾਰਕੀਟ ਦੇ ਵਿੱਚ ਆ ਜਿਹੜੀ ਆਮ ਲੋਕਾਂ ਦੇ ਨਾਲ ਇਹ ਧੋਖਾਧੜੀ ਹੋ ਰਹੀ ਹੈ ਜਾਂ ਉਹਨਾਂ ਦੇ ਪੈਸੋਂ ਦੀ ਜਿਹੜੀ ਉਹ ਦੁਰਵਰਤੋਂ ਹੋ ਰਹੀ ਹੈ। ਕਪੂਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਆ ਸਾਰਿਆਂ ਦਾ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਜੀ, ਅੱਜ ਸਾਨੂੰ ਤੁਸੀਂ ਵਿਸ਼ੇਸ਼ ਤੌਰ ਤੇ ਸੱਦਿਆ ਕਿ ਭਾਈ ਸਾਹਿਬ ਆਓ, ਇੱਥੇ ਆਪਾਂ ਇੱਕ ਵੀਡੀਓ ਕਰਨੀ ਹੈ ਕਿ ਅਸੀਂ ਖੁਲਾਸਾ ਕਰਨਾ ਕਿ ਕਿਵੇਂ ਲੋਕਾਂ ਦੇ ਨਾਲ ਧੋਖਾਧੜੀ ਹੋ ਰਹੀ ਹੈ ਫਰਨੀਚਰ ਦੀ ਮਾਰਕੀਟ ਵਿੱਚ। ਸੋ ਕਿਹੜੇ ਅੱਜ ਤੁਸੀਂ ਖੁਲਾਸੇ ਕਰਨ ਜਾ ਰਹੇ ਹੋ ਜੀ?
ਸਰ, ਮੈਂ ਮਤਲਬ ਇੱਕ ਨਾ ਸੋਫਾ ਪਿਛਲੇ 10 ਦਿਨ 'ਚ ਸਾਡੇ ਕੋਲ 3 ਸੋਫੇ ਰਿਪੇਅਰ ਦੇ ਆਏ ਆ ਔਰ ਲਗਾਤਾਰ ਰਿਪੇਅਰ ਦਾ ਕੰਮ ਵੱਧ ਰਿਹਾ ਵਾ। ਉਹਦਾ ਕਾਰਨ ਸੀ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਸੋਫਿਆਂ ਨੂੰ ਖੋਲ੍ਹਿਆ ਤੇ ਸਾਨੂੰ ਉਹਦੇ ਵਿੱਚ ਬਹੁਤ ਕੁਝ ਨਜ਼ਰ ਆਇਆ ਕਿ ਪੰਜਾਬ ਦੇ ਨਾਲ ਧੋਖਾਧੜੀ ਹੋ ਰਹੀ ਆ। ਵੀ ਆਪਾਂ ਪੰਜਾਬ 'ਚ ਹੋਰ ਬੜੇ ਮੁੱਦੇ ਆ, ਪਰ ਇਹ ਵੀ ਮੁੱਦਾ ਇੱਕ ਨਵਾਂ ਆ। ਉਸ ਮੁੱਦੇ ਨੂੰ ਅਸੀਂ ਤਾਂ ਹੀ ਚੱਕਾਂਗੇ ਜੇ ਕੋਈ ਉਸ ਲਾਈਨ ਦਾ ਹੋਊਗਾ, ਤੇ ਇਸ ਕਰਕੇ ਸਾਡੀ ਲਾਈਨ ਫਰਨੀਚਰ ਦੀ ਆ, ਅਸੀਂ ਆਪਣੀ ਲਾਈਨ ਦਾ ਹੀ ਮੁੱਦਾ ਚੱਕਾਂਗੇ। ਤੇ ਉਹਦੇ ਨਾਲ ਆਪਾਂ ਇਹ ਨਹੀਂ ਕਿ ਤੁਹਾਨੂੰ ਸਿਰਫ ਬੁਲਾਇਆ ਤੇ ਕਹਿਣਾ ਆ, ਦਿਖਾਵਾਂਗੇ ਵੀ ਵਿਦ ਪ੍ਰੂਫ ਕਿ ਕਿੱਦਾਂ ਧੋਖਾ ਹੋ ਰਿਹਾ ਵਾ।
ਜੀ, ਤੁਸੀਂ ਮੈਨੂੰ ਸ਼ਾਇਦ ਫੋਨ ਤੇ ਗੱਲਬਾਤ ਹੋਈ ਸੀ ਤਾਂ ਦੱਸਿਆ ਸੀ ਕਿ ਜਦੋਂ ਤੁਹਾਡੇ ਕੋਲ ਸੋਫੇ ਦਾ ਜਿਹੜਾ ਸਟਾਕ ਨਹੀਂ ਪਿਆ ਹੋਇਆ ਸੀ ਤਾਂ ਤੁਸੀਂ ਸ਼ਾਇਦ ਲੁਧਿਆਣੇ ਤੋਂ ਕਿਸੇ ਕਸਟਮਰ ਨੂੰ ਜਿਹੜਾ ਸੋਫਾ ਮੰਗਵਾ ਕੇ ਦੇ ਕੇ ਦਿੱਤਾ ਸੀ, ਉਹਨਾਂ ਨੂੰ ਵੇਚਿਆ ਸੀ, ਸੇਲ ਕੀਤਾ ਸੀ, ਪਰੰਤੂ ਇੱਕ ਸਾਲ ਬਾਅਦ ਇਹ ਜਿਹੜੀ ਉਹ ਖਸਤਾ ਹਾਲਤ ਆ ਜਿਹੜੀ ਸੋਫੇ ਦੀ ਹੋ ਚੁੱਕੀ ਹੈ ਜੀ।
ਇਹੀ ਤਾਂ ਮਤਲਬ ਸਾਡਾ ਦੁੱਖ ਆ ਜੀ ਵੀ ਆਪਾਂ ਸਸਤਾ ਵਧੀਆ ਸ਼ੋਰੂਮਾਂ 'ਚ ਵਿੱਚ ਦੇਖਦੇ ਹਾਂ, ਸਕੀਮਾਂ ਦੇਖਦੇ ਹਾਂ ਵੀ ਸਸਤੇ ਤੋਂ ਸਸਤਾ ਮਿਲ ਰਿਹਾ, ਚੱਕ ਲਓ। ਜਦੋਂ 6 ਮਹੀਨੇ ਸਾਲ ਹੁੰਦੇ ਆ ਤੇ ਫਿਰ ਕਸਟਮਰ ਆ ਕੇ ਇੱਥੇ ਕਈ ਆਪਣਾ ਦੁੱਖੜਾ ਮੈਨੂੰ ਸੁਣਾਉਂਦੇ ਆ ਕਿ ਭਾਜੀ ਸਾਡੇ ਸੋਫੇ ਨਾਲ ਆਹ ਹੋ ਗਿਆ ਤੇ ਸਾਡੇ ਸੋਫੇ ਨਾਲ ਆਹ ਹੋ ਗਿਆ। ਕਈ ਵਿੱਚੋਂ ਤਾਂ ਇੰਨੇ ਦੁਖੀ ਹੁੰਦੇ ਆ, ਅਗਲੇ ਕਹਿੰਦੇ ਯਾਰ ਰਿਪੇਅਰ ਕਰ ਦਿਓ, ਜਿੰਨੇ ਪੈਸੇ ਲੱਗਦੇ ਸਾਡੇ ਦੁਬਾਰਾ ਪੈਸੇ ਲਾ ਦਿਓ ਵੀ ਅਸੀਂ ਧੋਖਾਧੜੀ ਦਾ ਸ਼ਿਕਾਰ ਹੋਏ ਸੀ, ਲੇਕਿਨ ਹੁਣ ਰਿਪੇਅਰ ਕਰ ਦਿਓ। ਤੇ ਅਸੀਂ ਕਿੰਨੇ ਕੁ ਕਸਟਮਰ ਧੋਖਾਧੜੀ ਦਾ ਸ਼ਿਕਾਰ ਹੋਣਗੇ?
ਅੱਛਾ ਕਪੂਰ ਸਾਹਿਬ, ਕਿੱਦਾਂ ਫਰਨੀਚਰ ਦੇ ਲਾਈਨ ਦੇ ਵਿੱਚ ਕਿਵੇਂ ਜਿਹੜੇ ਲੋਕਾਂ ਦੇ ਨਾਲ ਧੋਖੇ ਕੀਤੇ ਜਾ ਰਹੇ ਆ, ਕਿਵੇਂ ਉਹਨਾਂ ਨੂੰ ਠੱਗਿਆ ਜਾ ਰਿਹਾ, ਇਹਦਾ ਕੋਈ ਨਮੂਨਾ ਵੀ ਤੁਸੀਂ ਦਿਖਾ ਦਿਓ। ਆਹੀ ਸ਼ਾਇਦ ਸੋਫਾ ਪਿਆ ਹੋਇਆ ਜੀ।
ਬਿਲਕੁਲ ਇਹੀ ਸੋਫਾ ਆਪਾਂ ਪੂਰਾ ਸੈੱਟ ਆ। ਇਹ ਇੱਕ ਸੈੱਟ ਨਹੀਂ ਆ, ਮੇਰੇ ਕੋਲ 3 ਸੈੱਟ ਇੱਦਾਂ ਦੇ ਹੈਗੇ ਕਿ ਜਿਹੜੇ ਕਿ ਦਿਖਾਣ ਯੋਗ ਨਹੀਂ ਹੈਗੇ।
ਔਰ ਅਸੀਂ ਪਹਿਲਾਂ ਆਪਣੀ ਕੁਆਲਿਟੀ ਦਿਖਾਈਏ, ਉਸ ਤੋਂ ਬਾਅਦ ਲੋਕਾਂ ਦੀ ਕੁਆਲਿਟੀ ਦਿਖਾਈਏ, ਉਹ ਤੋਂ ਬਾਅਦ ਦੀਆਂ ਗੱਲਾਂ ਵਾ। ਤੇ ਮੈਂ ਚਾਹੁੰਦਾ ਵਾਂ ਪਹਿਲਾਂ ਅਸੀਂ ਕੈਮਰਾਮੈਨ ਜੀ ਨੂੰ ਕਹੀਏ ਕਿ ਜੋ ਅਸੀਂ ਬਣਾਉਂਦੇ ਹਾਂ, ਅਸੀਂ ਆਪ ਗਾਹਕ ਨੂੰ ਮੈਂ ਕਹਿੰਦਾ ਕਿ ਆਓ ਪਹਿਲਾਂ ਦੇਖੋ, ਉਸ ਤੋਂ ਬਾਅਦ ਸਮਾਨ ਲਵੋ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਜੋ ਅਸੀਂ ਬਣਾਉਂਦੇ ਹਾਂ ਉਹ ਦਿਖਾਇਆ ਜਾਵੇ। ਇਹ ਤਾਂ ਚਲੋ ਜੋ ਹੈਗਾ ਉਹ ਤਾਂ ਹੈਗਾ ਹੀ ਆ ਧੋਖੇ ਦਾ ਸ਼ਿਕਾਰ।
ਬਿਲਕੁਲ, ਇੱਕ ਦੱਸਣਯੋਗ ਗੱਲ ਹੈ ਕਿ ਫਰਨੀਚਰ ਵਰਲਡ ਵੱਲੋਂ ਜੋ ਵੀ ਆਪਣੇ ਸ਼ੋਰੂਮ ਦੇ ਵਿੱਚ ਸਮਾਨ ਤਿਆਰ ਕਰਕੇ ਵੇਚਿਆ ਜਾਂਦਾ ਹੈ, ਸਭ ਤੋਂ ਵੱਡੀ ਗੱਲ ਹੈ ਕਿ ਇਹ ਕੋਈ ਜਿਵੇਂ ਕਿ ਆਪਾਂ ਆਮ ਤੌਰ ਤੇ ਸੁਣਦੇ ਹਾਂ ਕਿ ਪਿੱਛੋਂ ਕੰਪਨੀ ਵੱਲੋਂ ਮਾਲ ਮੰਗਵਾਇਆ, ਆਪਾਂ ਫਲਾਨੀ ਕੰਪਨੀ ਦਾ ਜਿਹੜਾ ਸਮਾਨ ਇੱਥੋਂ ਸਟਾਕ ਮੰਗਵਾ ਰਹੇ ਹਾਂ, ਪਰੰਤੂ ਇਹਨਾਂ ਦੀ ਇੱਕ ਜਿਹੜੀ ਅਲੱਗ ਪਹਿਚਾਣ ਹੈ ਕਿ ਇਹਨਾਂ ਵੱਲੋਂ ਹਰ ਇੱਕ ਸਮਾਨ ਦੀ, ਚਾਹੇ ਬੈੱਡ ਹੈ, ਚਾਹੇ ਸੋਫਾ ਹੈ, ਚਾਹੇ ਅਲਮਾਰੀ ਹੈ, ਚਾਹੇ ਉਹ ਸਕੂਲ ਟੇਬਲ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਮਾਨ ਹੈ ਘਰੇਲੂ ਵਰਤੋਂ ਦਾ, ਜਿਹੜਾ ਰੋਜ਼ਾਨਾ ਦੇ ਵਿੱਚ ਅਸੀਂ ਜਿਸ ਸਮਾਨ ਦੀ ਵਰਤੋਂ ਕਰਦੇ ਹਾਂ, ਇਹਨਾਂ ਵੱਲੋਂ ਆਪ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਸੋ ਇਸ ਥਾਂ ਤੇ ਵੀ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਸੋਫੇ ਇਹਨਾਂ ਵੱਲੋਂ ਤਿਆਰ ਕੀਤੇ ਜਾ ਰਹੇ ਨੇ, ਕਿਵੇਂ ਉਹਨਾਂ ਨੂੰ ਸ਼ਿੰਗਾਰਿਆ ਜਾ ਰਿਹਾ, ਕਿਵੇਂ ਪਹਿਲਾਂ ਲੱਕੜ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਕਿਵੇਂ ਉਹਨੂੰ ਬਾਰੀਕੀ ਦੇ ਨਾਲ ਜਿਹੜਾ ਕੱਟਿਆ ਜਾਂਦਾ, ਫਿਰ ਉਹ ਸਫਾਈ ਕੀਤੀ ਜਾਂਦੀ ਹੈ, ਫਿਰ ਲੱਕੜ ਨੂੰ ਕਿਸ ਤਰ੍ਹਾਂ ਬਿਮਾਰੀਆਂ ਤੋਂ ਬਚਾਉਣ ਲਈ ਹੈ ਜਿਹੜੀ ਉਹ ਦਵਾਈ ਦਾ ਛਿੜਕਾਅ ਵੀ ਕੀਤਾ ਜਾ ਰਿਹਾ। ਜੀ ਕਪੂਰ ਸਾਹਿਬ।
ਸਰ, ਇਹ ਸਭ ਤੋਂ ਪਹਿਲਾਂ ਤਾਂ ਢਾਂਚਾ ਆ ਜੀ। ਢਾਂਚਾ ਜਦੋਂ ਵੀ ਕਸਟਮਰ ਨੇ ਕਿਸੇ ਨੇ ਸੋਫਾ ਲੈਣਾ ਆ, ਮੈਂ ਸ਼ੁਰੂਆਤ ਤੋਂ ਦੱਸ ਦਿੰਦਾ, ਕਸਟਮਰ ਨੂੰ ਸੋਫੇ ਲੈਣ ਦਾ ਤਰੀਕਾ ਦੱਸ ਦਿੰਦਾ। ਅਸੀਂ ਨਹੀਂ ਕਹਿੰਦੇ ਕਿ ਸਾਡੇ ਕੋਲ ਲਵੋ, ਅਸੀਂ ਇਹ ਕਹਿੰਦੇ ਕਿ ਗਲਤ ਚੀਜ਼ਾਂ ਦੇ ਸ਼ਿਕਾਰ ਨਾ ਹੋਵੋ, ਆਪਣੇ ਪੈਸੇ ਬਰਬਾਦ ਨਾ ਕਰੋ। ਸੋਫਾ ਲੈਣ ਤੋਂ ਪਹਿਲਾਂ ਹਰ ਮੈਨੂਫੈਕਚਰਰ ਕੋਲ ਜਾਓ ਕਿ ਯਾਰ ਮੈਂ ਸੋਫਾ ਪਹਿਲਾਂ ਬਣਦਾ ਦੇਖਣਾ, ਬਣਦਾ ਬਣਦਾ ਦੇਖ ਕੇ ਉਹਨਾਂ ਕੋਲ ਪਹਿਲਾਂ ਮੈਨੂੰ ਆਪਣੀ ਲੱਕੜ ਦਿਖਾਓ। ਲੱਕੜ ਦੇ ਵਿੱਚ ਇੱਦਾਂ ਰੇਸ਼ੇ ਹੋਣੇ ਚਾਹੀਦੇ ਆ। ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਕਿ ਇੱਥੋਂ ਦਿਖਾਣ, ਦੇਖੋ ਕਿੱਦਾਂ ਲੱਕੜ ਦੇ ਵਿੱਚ ਪੂਰੇ ਰੇਸ਼ੇ ਹੈਗੇ ਆ, ਮਤਲਬ ਇਹ ਡੇਗ ਦੀ ਲੱਕੜ ਆ, ਡੇਗ ਦੀ ਲੱਕੜ ਨੂੰ ਘੁਣ ਕੀੜਾ ਨਹੀਂ ਲੱਗਦਾ। ਉਸ ਤੋਂ ਬਾਅਦ ਲੱਕੜ ਦੀ ਮੋਟਾਈ ਘੱਟੋ ਘੱਟ 1.5 ਇੰਚੀ ਮੋਟਾਈ ਹੋਣੀ ਚਾਹੀਦੀ ਆ ਜਿਹੜੀ ਅਸੀਂ ਫੱਟੀ ਪਵਾਉਂਦੇ ਆ, ਔਰ ਚੌੜਾਈ ਉਹਦੀ 3 ਇੰਚੀ ਹੋਣੀ ਚਾਹੀਦੀ ਆ, ਜਿਹੜੀ ਕਿ ਉਹ ਮਜ਼ਬੂਤ ਲੱਕੜ ਮੰਨੀ ਜਾਂਦੀ ਆ। ਉਸ ਤੋਂ ਬਾਅਦ ਦਵਾਈ ਲੱਗਦੀ ਪਈ ਆ। ਪੰਜਾਬ ਲੈਵਲ 'ਤੇ ਮੈਂ ਚੈਲੰਜ ਕਰਨ ਨੂੰ ਤਿਆਰ ਹਾਂ ਕਿ ਨਾ ਤਾਂ ਕੋਈ ਇੱਦਾਂ ਦੀ ਲੱਕੜ ਲਾ ਰਿਹਾ ਵਾ ਔਰ ਨਾ ਹੀ ਕੋਈ ਦਵਾਈ ਲਾ ਰਿਹਾ। ਇਹ 400 ਰੁਪਏ ਲੀਟਰ ਵਾਲੀ ਦਵਾਈ ਹੈ ਜੀ, ਔਰ ਇੱਕ ਸੀਟ ਨੂੰ ਘੱਟੋ ਘੱਟ ਅੱਧਾ ਪੌਣਾ ਲੀਟਰ ਦਵਾਈ ਲੱਗ ਜਾਂਦੀ ਹੈ।
ਅੱਛਾ, ਜਿਹੜੀਆਂ ਤੁਸੀਂ ਗੱਲਾਂ ਦੱਸੀਆਂ, ਇਸ ਤੋਂ ਇਲਾਵਾ ਆਪਾਂ ਹੋਰ ਚੀਜ਼ਾਂ ਦੀ ਗੱਲ ਕਰੀਏ, ਬੈੱਡ ਦੀ ਕਰੀਏ ਗੱਲ, ਅਲਮਾਰੀ ਦੀ ਕਰੀਏ, ਚਲੋ ਸੋਫੇ ਦੀ ਗੱਲ ਕਰ ਲੈਂਦੇ ਹਾਂ, ਮੋਟੇ-ਮੋਟੇ ਤੌਰ ਤੇ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਕਸਟਮਰ ਨੂੰ, ਕਿਵੇਂ ਆਪ ਜਿਹੜੀ ਉਹਦੀ ਦਿੱਖ ਪੜਤਾਲ ਕਰਨੀ ਚਾਹੀਦੀ ਹੈ ਕਿ ਹਾਂ ਭਾਈ ਇਹ ਜਿਹੜਾ ਸਮਾਨ ਅਸੀਂ ਖਰੀਦਣ ਜਾ ਰਹੇ ਹਾਂ ਹਜ਼ਾਰਾਂ ਰੁਪਏ ਖਰਚ ਕਰਕੇ, ਕਿ ਇਹ ਟਿਕਾਊ ਵੀ ਹੈ ਜਾਂ ਨਹੀਂ?
ਸਭ ਤੋਂ ਪਹਿਲਾਂ ਤਾਂ ਬਣਦਾ ਦੇਖੋ, ਮੈਂ ਬਾਰ-ਬਾਰ ਇਹ ਗੱਲ ਕਹਿੰਦਾ ਕਿ ਜਿੱਥੋਂ ਵੀ ਅਸੀਂ ਸੋਫਾ ਲੈਣਾ ਆ, ਕਈ ਦੁਕਾਨਦਾਰ ਇਹ ਕਹਿੰਦੇ ਜੀ ਪਿਛਲੀ ਗਲੀ 'ਚ ਬਣਦਾ ਜਾਂ ਉੱਧਰ ਬਣਦਾ, ਕਿਤੇ ਨਹੀਂ ਬਣਦਾ ਹੁੰਦਾ, ਜਲੰਧਰੋਂ ਜਾਂ ਕਰਤਾਰਪੁਰੋਂ ਬਣਿਆ ਬਣਾਇਆ।
ਬਿਲਕੁਲ, ਆਮ ਤੌਰ ਤੇ ਇਹੀ ਸੁਣਨ ਚਾਹੁੰਦਾ ਸਾਡਾ ਸ਼ੋਰੂਮ ਭਾਈ ਇਸ ਥਾਂ ਤੇ ਆ, ਬਾਕੀ ਗੋਦਾਮ ਦੇ ਵਿੱਚ ਫੈਕਟਰੀ ਸਾਡੀ ਫਲਾਨੀ ਜਗ੍ਹਾ ਤੇ ਹੈ ਜੀ।
ਇਹੀ ਜ਼ਿਆਦਾਤਰ ਕਿਹਾ ਜਾਂਦਾ ਆ। ਔਰ ਸ਼ੋਰੂਮ ਦੇ ਵਿੱਚ ਵੰਨ ਸਵੰਨੇ ਰੰਗ ਦੇ ਬਹੁਤ ਚਮਕਦੇ ਸੋਫੇ ਹੁੰਦੇ ਆ, ਲੇਕਿਨ 6 ਮਹੀਨੇ ਸਾਲ ਬਾਅਦ ਉਹਨਾਂ ਦੇ ਰਿਜ਼ਲਟ ਆ ਜਾਂਦੇ ਆ। ਉਹ ਰਿਜ਼ਲਟ ਸਾਡੇ ਕੋਲ ਇੱਥੇ ਹੈਗੇ ਵੀ ਆ 3 ਸੈੱਟ, ਉਹ ਮੈਂ ਤੁਹਾਨੂੰ ਦਿਖਾਊਂਗਾ ਵੀ। ਲੱਕੜ ਅੱਛੀ ਹੋਣ ਤੋਂ ਬਾਅਦ ਦਵਾਈ ਲੱਗੀ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਸਪਰਿੰਗ ਲੱਗੇ ਹੋਣੇ ਚਾਹੀਦੇ, ਜਿਹੜੇ ਕਿ ਆਹ ਸਪਰਿੰਗ, ਇਹ ਸਪਰਿੰਗ ਪਿਛਲੇ 50 ਸਾਲ ਤੋਂ ਲੱਗਦੇ ਆ ਰਹੇ ਆ ਔਰ ਅੱਜ ਵੀ ਅਸੀਂ ਇਹੀ ਲਗਾਉਂਦੇ ਪਏ ਆ। ਔਰ ਦੇਖੋ ਸਪਰਿੰਗ ਦਾ ਕਿੱਦਾਂ ਜਾਲ ਬਣਿਆ ਹੋਇਆ ਵਾ ਔਰ ਉਹਨੂੰ ਇੱਕ ਦੂਜੇ ਦੇ ਨਾਲ ਬੰਨਿਆ ਹੋਇਆ ਵਾ, ਪ੍ਰੋਪਰ ਸਹੀ ਤਰੀਕੇ ਦਾ ਢੰਗ ਦਾ, ਮਤਲਬ ਆਹ ਕੰਮ ਹੈਗਾ ਆ। ਉਸ ਤੋਂ ਬਾਅਦ ਆਹ ਟਾਟ ਆ ਗਿਆ।
ਸਪਰਿੰਗ ਲੱਗਣ ਤੋਂ ਬਾਅਦ ਆਂਦਾ ਕੀ ਆ? ਇੱਕ ਤਾਂ ਵਧੀਆ ਸਪਰਿੰਗ ਹੋਣੇ ਚਾਹੀਦੇ ਆ, ਉਸ ਤੋਂ ਬਾਅਦ ਟਾਟ। ਆ ਦੇਖੋ, ਟਾਟ ਲੱਗਾ ਹੋਇਆ ਵਾ, ਟਾਟ ਦੇ ਨੀਚੇ ਵੀ ਟਾਟ ਲੱਗਾ ਹੋਇਆ, ਇਹਦੇ ਵਿੱਚ ਵੀ ਅਸੀਂ ਫਿਲਿੰਗ ਕੀਤੀ ਹੋਈ ਆ।
ਮਤਲਬ ਕਿ ਡਬਲ ਮੈਟਿੰਗ ਆਪਾਂ ਕਹਿ ਸਕਦੇ।
ਮੈਂ ਸਟੈਪ ਬਾਈ ਸਟੈਪ ਹਾਂ, ਮੈਂ ਸਟੈਪ ਬਾਈ ਸਟੈਪ ਇਸ ਕਰਕੇ ਰੱਖੇ ਆ ਕਿ ਪਹਿਲਾਂ ਲੱਕੜ, ਉਹਨੂੰ ਦਵਾਈ ਲੱਗ ਰਹੀ ਆ, ਉਸ ਤੋਂ ਬਾਅਦ ਸਪਰਿੰਗ, 6 ਇੰਚੀ ਸ਼ੌਕਰ ਵਾਲੇ ਸਪਰਿੰਗ ਉਹਨੂੰ ਕਹਿੰਦੇ ਆਪਾਂ, ਉਸ ਤੋਂ ਬਾਅਦ ਟਾਟ, ਟਾਟ ਦੇ ਵਿੱਚ ਫਿਲਿੰਗ। ਹੁਣ ਇਹ ਦੇਖੋ ਤੁਸੀਂ, ਫਿਲਿੰਗ ਹੋ ਗਈ ਹੈ, ਕਿੰਨਾ ਸਾਫ਼ ਸੁਥਰਾ ਲੱਗ ਰਿਹਾ ਹੈ। ਉਸ ਤੋਂ ਬਾਅਦ ਕੀ ਹੁੰਦਾ? ਕੁਸ਼ਨ ਰੱਖਿਆ ਜਾਂਦਾ ਆ। ਕੁਸ਼ਨ HR 40 density ਜਾਂ 50 ਡੈਂਸਿਟੀ ਦਾ ਲਗਵਾਓ, ਸੋਫਾ ਤੁਹਾਡਾ 15-20 ਸਾਲ ਕਿਤੇ ਨਹੀਂ ਜਾਊਗਾ। ਔਰ ਜਿਹੜਾ ਮੇਰਾ ਢਾਂਚਾ ਆ, ਅਸੀਂ ਆਪਣੇ ਢਾਂਚੇ ਦੀ ਲਾਈਫ ਜਿਹੜੀ ਗਿਣਦੇ ਆ, ਉਹ 35 ਤੋਂ 40 ਸਾਲ ਆ। ਔਰ ਉੱਪਰ ਜਿਹੜਾ ਕੁਸ਼ਨ ਰੱਖਦੇ ਆ ਔਰ ਸਪਰਿੰਗ ਦੀ ਲਾਈਫ 15 ਤੋਂ 20 ਸਾਲ ਆ।
ਕਿਉਂਕਿ ਜ਼ਿਆਦਾਤਰ ਇਹੀ ਸਪਰਿੰਗ ਨੂੰ ਲੈ ਕੇ ਜਿਹੜਾ ਉਹ ਰੌਲਾ ਆਉਂਦਾ ਹੈ ਕਿ ਜਦੋਂ ਇੱਕ ਸਾਲ ਬਾਅਦ ਜਾਂ ਡੇਢ ਸਾਲ ਬਾਅਦ, 6 ਮਹੀਨਿਆਂ ਬਾਅਦ, ਜਾਂ ਚਾਹੇ ਉਹ ਬੈੱਡ ਹੈ, ਚਾਹੇ ਉਹ ਸੋਫਾ, ਜਿਹੜਾ ਉਹ ਬੈਠਣਾ ਸ਼ੁਰੂ ਹੋ ਜਾਂਦਾ, ਲੋਕਾਂ ਦਾ ਭਾਰ ਨਹੀਂ ਝੱਲਦਾ ਜੀ।
ਇਹਨੂੰ ਵੀ ਕਿਉਂ ਨਹੀਂ ਭਾਰ ਚੱਲਦਾ? ਚਲੋ ਹੁਣ ਆਪਾਂ ਤਾਂ ਆਪਣੀ ਕੁਆਲਿਟੀ ਦਿਖਾਤੀ ਆ, ਆਜੋ ਨਾਲ ਹੀ ਖੁਲਾਸਾ ਵੀ ਕਰਦੇ ਆ।
ਜੀ।
ਮੰਗੂ, ਇੱਕ ਮਿੰਟ ਆਈਂ ਜਰਾ। ਹੁਣ ਆਹ ਸੋਫਾ ਆ, ਦੇਖਣ ਨੂੰ ਡੇਢ ਸਾਲ, ਸਵਾ ਸਾਲ, ਡੇਢ ਸਾਲ ਚ ਕੱਪੜੇ ਦਾ ਪਹਿਲਾਂ ਤਾਂ ਰੰਗ ਦੇਖ ਲਓ ਉਹਦਾ, ਮਤਲਬ ਰੰਗ ਕੀ ਹੋ ਗਿਆ, ਇਹ ਕੱਪੜਾ ਘਰ ਦੇ ਵਿੱਚ ਰੱਖਣ ਯੋਗ।
ਫੇਂਟ ਹੋ ਗਿਆ ਜੀ। ਮਤਲਬ ਕਿ ਜਦੋਂ ਸ਼ੋਰੂਮ ਚੋਂ ਇਹ ਖਰੀਦਿਆ ਹੋਵੇਗਾ ਤਾਂ ਪੂਰਾ ਚਮਕਦਾ ਦਮਕਦਾ ਹੋਏਗਾ, ਪੋਲਿਸ਼ਾਂ ਮਾਰੀਆਂ ਹੋਣਗੀਆਂ ਤੇ ਮਹਿੰਗਾ ਵੀ ਸਸਤੇ ਦੇ ਨਾਮ ਤੇ ਸੋਰੀ ਪਰੋਸ ਦਿੱਤਾ ਜਾਂਦਾ ਲੋਕਾਂ ਨੂੰ।
ਸਸਤੇ ਦੇ ਨਾਮ ਤੇ ਠੱਗਿਆ ਵੀ ਜਾ ਰਿਹਾ। ਆਪਾਂ ਕਹੀਏ ਨਾ ਜੀ ਇਹਦੀ ਕੋਸਟ ਬਹੁਤ ਘੱਟ ਆ, ਫਿਰ ਤਾਂ ਮੈਂ ਮੰਨਾਂ ਚਲੋ ਜੀ 15,000 ਰੁਪਏ ਦੇ ਵਿੱਚ ਸੈੱਟ ਮਿਲਿਆ ਸੀਗਾ, 7 ਸੀਟਾਂ ਸੀ, 8 ਸੀਟਾਂ ਸੀ, ਨਾਲ ਟੇਬਲ ਆ, 40-40 ਹਜ਼ਾਰ ਰੁਪਏ ਇਹਨਾਂ ਦੀ ਕੀਮਤ ਵੀ ਨਾਲ ਨਾਲ ਆ।
ਜੀ, ਇੱਕ ਵਾਰੀ ਦਿਖਾ ਵੀ ਦਿਓ ਕੀ ਇਹਦੇ ਵਿੱਚ ਖਾਮੀਆਂ ਹੈ ਜੀ।
ਪਹਿਲਾਂ ਤਾਂ ਇਹਦਾ ਕੱਪੜਾ ਹੀ ਦੇਖ ਲਓ ਵੀ ਕੱਪੜੇ ਦੇ ਵਿੱਚ ਕੀ ਇਹਦੇ ਰਹਿ ਗਿਆ ਵਾ। ਉਸ ਤੋਂ ਬਾਅਦ ਹੁਣ ਇਹਨੂੰ ਉਲਟਾ ਕਰ ਜਰਾ, ਮੇਨ ਦਿਖਾਣ ਵਾਲੀ ਚੀਜ਼ ਅੰਦਰ ਆ। ਆ ਲਓ ਜੀ, ਹੈ ਕੋਈ ਇਹਦੇ ਵਿੱਚ ਲੱਕੜ? ਸਾਰੀ ਕੱਚੀ ਲੱਕੜ ਆ, ਕੋਈ ਸਪਰਿੰਗ ਨਹੀਂ, ਕੋਈ ਟਾਟ ਨਹੀਂ, ਕੋਈ ਜਾਲ ਨਹੀਂ ਆ। ਔਰ ਨਵਾਰ ਬੰਨੀ ਹੋਈ ਆ, ਇਹਦਾ ਕੱਪੜਾ ਲਾਹ ਕੇ ਜਰਾ ਇਹਨੂੰ
ਮਤਲਬ ਕਿ ਵਿੱਚੋਂ ਖੋਖਲਾ ਹੈ, ਉੱਪਰੋਂ ਭਾਵੇਂ ਚਮਕਾ ਦਮਕਾ ਮਾਰ।
ਤੁਹਾਡੇ ਸਾਹਮਣੇ ਆ ਜੀ, ਤੁਹਾਡੇ ਸਾਹਮਣੇ। ਤੁਸੀਂ ਦੱਸੋ ਵੀ ਸਾਡਾ ਢਾਂਚਾ ਵੀ ਤੁਸੀਂ ਦੇਖਿਆ ਤੇ ਇਹ ਵੀ ਢਾਂਚਾ ਆ, ਕੱਚੀ ਲੱਕੜ ਆ, ਇੱਕ ਲੱਤ ਮਾਰਾਂ ਤਾਂ ਸਾਰੀ ਲੱਕੜ ਟੁੱਟ ਜਾਵੇ, ਇਹ ਗਾਰੰਟੀ ਆ ਮੇਰੀ।
ਅੱਛਾ, ਤੁਸੀਂ ਸੇਲ ਕੀਤਾ ਸੀ ਇਹ ਵੀ?
ਇਹ ਮੈਂ ਖੁਦ ਸੇਲ ਕੀਤਾ ਹੋਇਆ ਜੀ।
ਕਿੱਥੋਂ ਮੰਗਵਾਇਆ ਸੀਗਾ?
ਜਦੋਂ ਅਸੀਂ ਸ਼ੋਰੂਮ ਸ਼ੁਰੂ ਕੀਤਾ ਸੀ ਨਾ, ਤਾਂ ਸਟਾਰਟਿੰਗ ਦੇ ਉੱਤੇ ਅਸੀਂ 3-4 ਮਹੀਨੇ ਸੋਫੇ ਲੈ ਕੇ ਵੇਚੇ ਹੋਏ ਆ।
ਹਾਂਜੀ।
ਅਸੀਂ ਸੋਚਿਆ ਵੀ ਸ਼ਾਇਦ ਸਹੀ ਕੁਆਲਿਟੀ ਬਣਦੀ ਹੋਊਗੀ, ਜਲੰਧਰ ਜਾਂ ਕਰਤਾਰਪੁਰ ਅੱਛੇ ਮੈਨੂਫੈਕਚਰ ਦੇ ਕੋਲੋਂ ਅਸੀਂ ਲਿਆ ਸੀਗਾ। ਅਸੀਂ ਕਿਹਾ ਚਲੋ ਠੀਕ ਬਣਦੀ ਹੋਊਗੀ। ਕੰਪਲੇਂਟ ਇੱਕ ਆਈ, ਦੋ ਆਈ, ਤਿੰਨ ਆਈ, ਕੰਮ ਬੰਦ ਕਰ ਦਿੱਤਾ। ਅਸੀਂ ਕਿਹਾ ਸੋਫੇ ਵੇਚਣੇ ਬੰਦ।
ਅੱਛਾ, ਮੋਟੇ ਕਮਿਸ਼ਨ ਮਿਲਦੇ ਹੋਣਗੇ, ਭਾਵੇਂ ਸਸਤੇ ਆ, ਤੁਹਾਨੂੰ ਮੋਟੇ ਕਮਿਸ਼ਨ ਮਿਲਦੇ ਹੋਣਗੇ ਜੀ।
ਹਾਂ, ਬਿਲਕੁਲ ਬਿਲਕੁਲ। ਤੇ ਉਸ ਤੋਂ ਬਾਅਦ ਹੁਣ ਕੀ ਹੋ ਰਿਹਾ? ਵਾਪਸੀ ਆਣਾ ਸ਼ੁਰੂ ਹੋ ਗਿਆ। ਹੁਣ ਟੋਟਲ ਵਾਪਸੀ ਆਣੀ ਸ਼ੁਰੂ ਹੋ ਗਈ ਹੈ। ਤੇ ਆਪਾਂ ਉਦੋਂ ਹੀ ਬੰਦ ਕਰ ਦਿੱਤਾ ਸੀਗਾ 6 ਮਹੀਨੇ ਬਾਅਦ ਵੀ ਅਸੀਂ ਸੋਫਾ ਆਪਣਾ ਬਣਾਵਾਂਗੇ, ਜਿੱਦਣ ਆਪਣਾ ਬਣਾਵਾਂਗੇ ਉਦਣ ਵੇਚਾਂਗੇ, ਨਹੀਂ ਤਾਂ ਸੋਫਾ ਨਹੀਂ ਵੇਚਾਂਗੇ।
ਅੱਛਾ ਜੀ ਕਪੂਰ ਸਾਹਿਬ, ਇੱਕ ਆਪਾਂ ਵੇਖਦੇ ਹਾਂ ਕਿ ਜਦੋਂ ਕੋਈ ਵੀ ਸਮਾਨ ਖਰੀਦਿਆ ਜਾਂਦਾ ਜਾਂ ਵੇਚਿਆ ਜਾਂਦਾ, ਚਾਹੇ ਤੁਹਾਡਾ ਮੈਨੂਫੈਕਚਰਿੰਗ ਦਾ ਕੰਮ ਹੈ, ਕਿ ਇੱਕ IS ਮਾਰਕਾ, ISI ਮਾਰਕਾ ਹੁੰਦਾ ਜਾਂ ਸਰਕਾਰ ਤੋਂ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਮਨਜ਼ੂਰ ਸ਼ੁਦਾ ਹੁੰਦੇ ਨੇ।
ਇਹ ਕਸਮ ਪਾ ਲਈ ਸੀ।
ਫਰਨੀਚਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁੰਦਾ ਹੈ, ਕੋਈ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ ਜਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਮਾਰਕਾ ਹੈ ਜਾਂ ਮੋਹਰ ਹੈ ਜਿਹੜੀ ਉਹ ਇਹਨਾਂ ਚੀਜ਼ਾਂ ਤੇ ਲੱਗੀ ਹੋਵੇ ਫਰਨੀਚਰ ਤੇ?
ਸਾਡੇ ਫਰਨੀਚਰ ਵਰਲਡ ਨੂੰ ਕਹਿ ਲਓ ਜਾਂ ਕਪੂਰ ਇੰਡਸਟਰੀ 'ਚ ਕਹਿ ਲਓ ਜਾਂ ਨਾਈਟ ਕੁਈਨ ਇੰਡਸਟਰੀ ਕਹਿ ਲਓ, 1978 ਦੀਆਂ ਪਹਿਲਾਂ ਤਾਂ ਫਰਮਾਂ ਆ ਇਹ, ਠੀਕ ਹੈ। ਔਰ ਉਸ ਤੋਂ ਬਾਅਦ ਅੱਜ ਕੱਲ੍ਹ ਪਹਿਲਾਂ ISI ਚੱਲਦਾ ਹੁੰਦਾ ਸੀਗਾ, ISI government ਬੰਦ ਕਰਕੇ ਤੇ ਹੁਣ ਜ਼ੈਡ ਬਰੂਨ ਚੱਲ ਰਿਹਾ ਇੱਕ, ਜ਼ੈਡ ਮਾਰਕਾ ਚੱਲ ਰਿਹਾ ਵਾ, ਉਹ ਅਸੀਂ ਰਜਿਸਟਰਡ ਕਰਾਇਆ ਹੋਇਆ। ਪਲੱਸ MSME ਇੱਕ ਲੋਗੋ ਹੁੰਦਾ, ਉਹ MSME ਦੇ ਵਿੱਚ ਵੀ ਸਾਡੀ ਰਜਿਸਟ੍ਰੇਸ਼ਨ ਆ। ਆਪਾਂ 1978 ਤੋਂ ਇੰਡਸਟਰੀ ਚਲਾ ਰਹੇ ਆ, ਸਾਰੀਆਂ ਰਜਿਸਟ੍ਰੇਸ਼ਨਾਂ ਕਰਾ ਕੇ ਚਲਾ ਰਹੇ ਆ, ਇੱਦਾਂ ਦੀ ਕੋਈ ਚੱਕਰ ਨਹੀਂ ਆ। ਪਰ ਮੈਂ ਤਾਂ ਇਹ ਮੈਨੂੰ ਇਸ ਚੀਜ਼ ਦਾ ਪਛਤਾਵਾ, ਮੋਟੇ ਪੈਸੇ ਲਏ ਜਾ ਰਹੇ ਆ ਲੇਕਿਨ ਪੱਲੇ ਕੁਝ ਵੀ ਨਹੀਂ ਪਾਈ ਜਾ ਰਿਹਾ ਗਾਹਕ ਦੇ।
ਜੀ, ਆਪਾਂ ਦੇਖਦੇ ਹਾਂ ਕਿ ਜਦੋਂ ਸਮਾਨ ਲੈਣ ਜਾਣਾ ਹੁੰਦਾ ਹੈ ਤਾਂ ਸਸਤਾ ਦਿਖਾ ਕੇ ਜਿਹੜੇ ਉਹ ਸੁਪਨੇ ਦਿਖਾਏ ਜਾਂਦੇ ਆ ਜੀ ਕਸਟਮਰਸ ਨੂੰ। ਸੋ ਕੈਮਰਾ ਪਰਸਨ ਨੂੰ ਕਹਾਂਗੇ ਕਿ ਇੱਧਰ ਆ ਜਾਣ, ਕਿਉਂਕਿ ਪਿੱਛੇ ਅਗੇਂਸਟ ਜਿਹੜੀ ਉਹ ਲਾਈਟ ਪਏਗੀ। ਸੋ ਤੁਸੀਂ ਇੱਧਰ ਆ ਜਾਓ। ਮੋਟੇ ਉਹਨਾਂ ਨੂੰ ਸਸਤੇ ਦੇ ਨਾਮ ਤੇ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਠੱਗਿਆ ਜਾਂਦਾ ਹੈ ਜੀ। ਕਪੂਰ ਇੰਡਸਟਰੀ ਦੀ ਆਪਾਂ ਗੱਲ ਕਰੀਏ, ਤੁਹਾਡੀ ਮੈਨੂਫੈਕਚਰਿੰਗ ਵੀ ਹੈ ਤੁਹਾਡੀ ਆਪਣੀ।
ਬਹੁਤ ਜ਼ਿਆਦਾ।
ਸੋ ਤੁਸੀਂ ਕਿਸ ਤਰ੍ਹਾਂ ਕਸਟਮਰ ਨੂੰ ਜਿਹੜਾ ਉਹ ਸੈਟੀਸਫਾਈਡ ਕਰਦੇ ਹੋ, ਕਿੰਨੇ ਕੁ ਸੰਤੁਸ਼ਟ ਨੇ ਤੁਹਾਡੇ ਤੋਂ? ਇਹ ਨਾ ਹੋਵੇ ਕਿ ਤੁਸੀਂ ਬਾਕੀਆਂ ਨੂੰ ਬਦਨਾਮ ਕਰਨ ਲਈ ਜਾਂ ਆਪਣੀ ਸੇਲ ਵਧਾਉਣ ਦੇ ਚੱਕਰਾਂ ਦੇ ਵਿੱਚ ਇਹ ਅਜਿਹੇ ਐਲਾਨ ਕਰੀ ਜਾਓ ਜੀ।
ਸਰ, ਅਸੀਂ ਆਪਣੇ ਸ਼ੋਰੂਮ 'ਚ ਚੱਲਦੇ ਹਾਂ, ਇਹ ਤਾਂ ਇੰਡਸਟਰੀ ਹੈ ਜਿੱਥੇ ਸੋਫਾ ਬਣਦੇ ਪਏ ਆ। ਤੁਹਾਨੂੰ ਮੈਂ ਸ਼ੋਰੂਮ 'ਚ ਲੈ ਕੇ ਚੱਲਦਾ ਕਿ ਅੱਧਾ ਸ਼ੋਰੂਮ ਮੇਰੇ ਕੋਲ ਸੋਫੇ ਵੇਚਣ ਨੂੰ ਵੀ ਹੈ ਨਹੀਂ। ਉਹ ਦਿਲ ਕਰਦਾ ਕਿ ਸੋਫਾ ਵੇਚੀਏ, ਕਸਟਮਰ ਮੁੜਦਾ ਵੀ ਆ, ਲੇਕਿਨ ਸਾਡੇ ਕੋਲ ਇੰਨੇ ਬਣਦੇ ਨਹੀਂ ਆ। ਜਦੋਂ ਅਸੀਂ ਇੱਕ ਸਹੀ ਪ੍ਰੋਸੈਸ ਦੇ ਨਾਲ ਸੋਫਾ ਬਣਾਉਣਾ ਆ, ਉਹਨੂੰ ਘੱਟੋ ਘੱਟ 15 ਤੋਂ 20 ਦਿਨ ਲੱਗਦੇ ਆ।
ਅੱਛਾ, ਮੈਂ ਵੀ ਇਸ ਤੋਂ ਪਹਿਲਾਂ ਵੀ ਤੁਹਾਡੀ ਦੋ ਤਿੰਨ ਵਾਰ ਐਡਵਰਟਾਈਜ਼ਮੈਂਟ ਮੈਂ ਕਰ ਚੁੱਕਾ। ਚਲੋ ਸਾਡੇ ਇਹ ਇਨਕਮ ਆਫ ਸੋਰਸ ਹੁੰਦੇ ਆ, ਪਰੰਤੂ ਆਪਾਂ ਐਡਵਰਟਾਈਜ਼ ਕਰਨ ਤੋਂ ਬਾਅਦ ਤੁਹਾਨੂੰ ਰਿਸਪੌਂਸ ਵੀ ਆਉਂਦਾ ਕਿ ਉਹਨਾਂ ਵਿੱਚੋਂ ਕਦੇ ਕੋਈ ਕਸਟਮਰ ਆਇਆ ਹੋਵੇ ਕਿ ਭਾਈ ਅਸੀਂ ਤੁਹਾਡੀ ਵੀਡੀਓ ਵੇਖ ਕੇ ਆਏ ਸੀ, ਸਾਨੂੰ ਆਹ ਸਮਾਨ ਦੇ ਨਾਮ ਤੇ ਤੁਸੀਂ ਇਹ ਠੱਗਿਆ ਜਾਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੈ ਜੀ?
ਅੱਜ ਤੱਕ ਕੋਈ ਵੀ ਨਹੀਂ ਆਇਆ ਜੀ। ਉਲਟਾ ਆਂਦੇ ਆ ਜੀ, ਆਪਾਂ HOSHIARPUR NEWS ਤੇ ਤੁਹਾਡੀ ਵੀਡੀਓ ਦੇਖੀ ਸੀਗੀ।
ਤੁਸੀਂ ਦੇਖ ਲਓ, ਔਨ the record ਕਹਿ ਰਹੇ ਹੋ ਜੀ।
ਹਾਂ, ਔਨ the record ਮੈਂ ਹਰ ਗਾਹਕ ਨੂੰ ਆਪਣੇ ਨੂੰ ਕਹਿ ਰਿਹਾ, ਔਰ ਕੋਈ ਵੀ ਗਾਹਕ ਮੈਸੇਜ ਵੀ ਪਾ ਸਕਦਾ ਜਿਹਦੇ ਨਾਲ ਗਲਤ ਹੋਇਆ ਵਾ। ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਆ, ਉਹ ਮੈਸੇਜ ਰਾਹੀਂ ਸਾਨੂੰ ਦੱਸੇ। ਵੈਸੇ ਤਾਂ ਅੱਜ ਤੱਕ ਦਾ ਰਿਕਾਰਡ ਆ ਕਿ ਕੋਈ ਕਸਟਮਰ ਨਹੀਂ ਆਇਆ ਔਰ ਆ ਕੇ ਇਹ ਕਹਿੰਦੇ ਵੀ ਅਸੀਂ ਨਿਊਜ਼ 'ਤੇ ਉਹ ਦੇਖਿਆ ਸੀਗਾ ਤੇ ਤੁਸੀਂ ਕਿਹਾ ਸੀ 500 ਰੁਪਏ ਦਾ ਡਿਸਕਾਊਂਟ ਕਰੋ, ਤੇ ਅਸੀਂ ਉਹ ਕੀਤਾ ਵੀ ਆ, ਤੇ ਕਸਟਮਰ ਬੜੇ ਖੁਸ਼ ਆ। ਦੇਖੋ, ਜਦੋਂ ਕਸਟਮਰ ਨੂੰ ਚੰਗੀ ਚੀਜ਼ ਮਿਲਣੀ ਆ, ਜੈਨੂਅਨ ਪੈਸੇ ਲੈਣੇ ਆ, ਫਿਰ ਕਸਟਮਰ ਕਿਉਂ ਭੱਜੂਗਾ? ਮੈਨੂੰ ਤਾਂ ਇਹ ਦੁੱਖ ਆ ਰਿਹਾ ਕਿ ਪੰਜਾਬ ਦੇ ਮੁੱਦੇ ਹੋਰ ਨਹੀਂ ਮੁੱਕਦੇ ਔਰ ਇਹ ਨਵਾਂ ਮੁੱਦਾ ਆ। ਹਰ ਚੌਥੇ ਦਿਨ ਅਸੀਂ ਵੀਡੀਓ ਦੇਖਦੇ ਆ, ਨਵਾਂ ਫਰਨੀਚਰ ਲੈ ਜਾਓ, 50,000 ਦੇ ਵਿੱਚ ਲੈ ਜਾਓ, ਇੰਨੇ ਦਾ ਸੋਫਾ ਲੈ ਜਾਓ, ਇੰਨੇ ਦਾ ਬੈੱਡ ਲੈ ਜਾਓ। ਮੈਨੂੰ ਦੇਖ ਕੇ ਗੁੱਸਾ ਚੜ੍ਹਦਾ ਵੀ ਇਹ ਘੱਟੋ ਘੱਟ ਤੁਸੀਂ ਵੇਚਣਾ ਵੇਚੋ,
ਆਪਣੇ ਕਿੱਤੇ ਪ੍ਰਤੀ ਤਾਂ ਇਮਾਨਦਾਰ ਹੋਵੇ ਬੰਦਾ ਕੋਈ ਵੀ ਹੈ, ਸਮਾਜ ਪ੍ਰਤੀ ਚਲੋ ਨਹੀਂ ਹੈ, ਤੁਸੀਂ ਆਪਣੇ ਘੱਟੋ ਘੱਟ ਆਪਣੇ ਬਿਜ਼ਨਸ ਪ੍ਰਤੀ ਤਾਂ ਤੁਸੀਂ ਓਨੈਸਟ ਹੋਵੋ ਨਾ, ਹੈ ਨਾ।
ਹਾਂ ਹਾਂ, ਇਮਾਨਦਾਰ ਹੋਵੋ ਵੀ ਤੁਸੀਂ ਵੇਚਣਾ ਵੇਚੋ, ਚੰਗੀ ਚੀਜ਼ ਤਾਂ ਬਣਾ ਕੇ ਵੇਚੋ। ਮੇਰੀ ਵੀਡੀਓ ਜ਼ਰੂਰੀ ਨਹੀਂ ਗਾਹਕਾਂ ਨੇ ਦੇਖਣੀ ਆ, ਮੇਰੀ ਵੀਡੀਓ ਮੈਨੂਫੈਕਚਰ ਨੇ ਦੇਖਣੀ ਆ। ਮੈਂ ਕਹਿੰਦਾ ਮੇਰੀ ਵੀਡੀਓ ਪਾਉਣ ਨਾਲ, ਮੇਰੇ ਖੁਲਾਸਾ ਕਰਨ ਨਾਲ 2, 4, 5, 10 ਦੁਕਾਨਦਾਰ ਵੀ ਸੁਧਰ ਜਾਣ, ਸਾਡੀ ਵੀਡੀਓ ਬਣਾਈ ਕਾਮਯਾਬ ਆ।
ਚਲੋ ਆਖਰੀ ਸਵਾਲ ਹੈ ਜੀ ਤੁਹਾਨੂੰ। ਬਹੁਤ ਸਾਰੇ ਲੋਕ ਬਰੀ ਬਣਾਉਂਦੇ ਨੇ, ਦਹੇਜ ਦਾ ਸਮਾਨ ਬਣਾਉਂਦੇ ਨੇ, ਚਲੋ ਧੀਆਂ ਧਿਆਣੀਆਂ ਨੂੰ ਦੇਣਾ ਹੁੰਦਾ ਹੈ। ਬਹੁਤ ਸਾਰੇ ਲੋਕ ਦਿਨ ਤਿਉਹਾਰਾਂ 'ਤੇ ਜਿਹੜੀ ਉਹ ਸ਼ੋਪਿੰਗ ਕਰਦੇ ਨੇ। ਸੋ ਆਖਰੀ ਦੇ ਵਿੱਚ ਕੀ ਮੈਸੇਜ ਉਹਨਾਂ ਨੂੰ ਫਿਰ ਤੁਸੀਂ ਕਨਵੇ ਕਰਨਾ ਚਾਹੋਗੇ ਜੀ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ, ਦੇਖੋ, ਇੱਕ ਗੁੜੀਆ ਦਾ ਵਿਆਹ ਹੋਵੇ ਜਾਂ ਬੇਟੇ ਦਾ ਵਿਆਹ ਹੋਵੇ, ਔਰ ਇੱਕ ਬਾਪ ਦੀ ਘੱਟੋ ਘੱਟ 10 ਤੋਂ 15 ਸਾਲ ਦੀ ਕਮਾਈ ਲੱਗਦੀ ਹੈ ਇੱਕ ਵਿਆਹ ਦੇ ਵਿੱਚ, ਔਰ ਉਹ ਕਮਾਈ ਦੇ ਵਿੱਚ ਦਾਜ ਵੀ ਅਸੀਂ ਖਰੀਦਦੇ ਹਾਂ। ਦਾਜ ਖਰੀਦਣ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਂਭਾ ਆਉਂਦਾ ਆ ਤੇ ਉਹਨਾਂ ਨੂੰ ਸ਼ਰਮਿੰਦਗੀ ਹੁੰਦੀ ਆ। ਤੇ ਲੈਣ ਤੋਂ ਪਹਿਲਾਂ 100 ਵਾਰੀ ਦੇਖੋ, ਪਰਖੋ। ਪੈਸੇ ਇੱਕ ਵਾਰੀ ਜੇਬ ਚੋਂ ਨਿਕਲ ਗਏ, ਦੁਬਾਰਾ ਪੈਸੇ ਨਹੀਂ ਜੇਬ 'ਚ ਪੈਣੇ ਭਾਜੀ, ਔਰ ਪਛਤਾਵਾ ਹੀ ਪੈਣਾ ਆ। ਔਰ ਕਈ ਦੁਕਾਨਦਾਰ ਕਹਿੰਦੇ ਆਵਾਂਗੇ, ਦੇਖਦੇ ਹਾਂ, ਕਰਦੇ ਹਾਂ, ਪਰ ਅੱਜ ਤੱਕ ਤੁਸੀਂ ਦੱਸੋ ਕਿਸੇ ਨੇ ਕੋਈ ਹੱਲ ਕੀਤਾ?
ਨਾ ਹੀ ਹੁੰਦਾ ਆ, ਨਾ ਹੀ ਹੋਣਾ ਆ। ਇਸ ਕਰਕੇ ਪੈਸੇ ਖਰਚਣ ਤੋਂ ਪਹਿਲਾਂ 100 ਵਾਰੀ ਸੋਚੋ, ਸਮਝੋ, ਮੈਨੂਫੈਕਚਰ ਕੋਲ ਜਾਓ, ਬਣਦੀ ਚੀਜ਼ ਦੇਖ ਕੇ ਆਪਣੇ ਘਰ ਲੈ ਕੇ ਆਓ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਫਰਨੀਚਰ ਵਰਲਡ ਦੇ ਓਨਰ ਕਰਨ ਕਪੂਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਆਪਣੇ ਫਰਨੀਚਰ ਲਾਈਨ ਦੇ ਵਿੱਚ ਕਿਸ ਤਰ੍ਹਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਕੁਝ ਵਿਅਕਤੀਆਂ ਵੱਲੋਂ ਜਿਹੜਾ ਇਹ ਵਪਾਰ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਵੱਲੋਂ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਸਸਤਾ ਇਹਦੇ ਨਾਮ ਤੇ ਲੋਕਾਂ ਦੇ ਪੈਸੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਫੂਕਿਆ ਜਾ ਰਿਹਾ ਹੈ। ਸੋ ਖੁਲਾਸੇ ਕੀਤੇ ਨੇ, ਜਿਵੇਂ ਕਿ ਤੁਹਾਨੂੰ ਸੋਫਾ ਸੈੱਟ ਵੀ ਦਿਖਾਇਆ, ਜੋ ਕਿ ਉਹਨਾਂ ਦੇ ਦੱਸਣ ਮੁਤਾਬਕ ਕਿ ਪਹਿਲਾਂ ਉਹ ਹੋਰਨਾਂ ਸ਼ੋਰੂਮਾਂ ਤੋਂ ਜਾਂ ਜਿਨ੍ਹਾਂ ਵੱਲੋਂ ਮੈਨੂਫੈਕਚਰਿੰਗ ਕੀਤਾ ਜਾਂਦਾ ਸੀ ਉੱਥੋਂ ਲੈ ਕੇ ਉਹਨਾਂ ਤੋਂ ਪਰਚੇਸ ਕਰਕੇ ਗਾਂਹ ਅੱਗੇ ਸੇਲ ਕਰਦੇ ਸੀ, ਜਿਸ ਦੀਆਂ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਆ ਰਹੀਆਂ ਸਨ। ਸੋ ਕਪੂਰ ਇੰਡਸਟਰੀ ਵੱਲੋਂ ਕਿਸ ਤਰ੍ਹਾਂ ਸਮਾਨ ਤਿਆਰ ਕੀਤਾ ਜਾਂਦਾ ਹੈ, ਤੁਹਾਨੂੰ ਕੈਮਰੇ ਸਾਹਮਣੇ ਦਿਖਾਇਆ ਹੈ। ਸੋ ਨਾਲ ਦੇ ਨਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਸਾਂਝੀ ਕਰੋ, ਕਿਉਂਕਿ ਆਏ ਦਿਨ ਆਪਾਂ ਵੇਖਦੇ ਰਹਿੰਦੇ ਹਾਂ ਕਿ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਸਸਤੇ ਦੇ ਨਾਮ ਤੇ ਲੋਕਾਂ ਨੂੰ ਜਿਹੜਾ ਉਹ ਠੱਗਿਆ ਜਾਂਦਾ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।